ਇੱਥੇ ਏਸੀ ਸੀਗਾ ਜੀ, ਠੀਕ ਹੈ। ਇੱਥੇ ਮੇਰਾ ਕੰਪਿਊਟਰ ਪਿਆ ਸੀਗਾ, ਪ੍ਰਿੰਟਰ ਸੀਗਾ, ਇੱਥੇ ਯੂਪੀਐਸ ਸੀ, ਠੀਕ ਹੈ ਜੀ। ਤੇ ਆਹ ਅਲਮਾਰੀ 'ਚ ਰਜਿਸਟਰ ਪਏ ਸੀ ਨਵੇਂ। ਇੱਧਰ ਇਨਵੇਟਰ ਬੈਟਰਾ ਸੀਗਾ ਜਿਹੜਾ। ਮੇਰਾ ਨਾਮ ਜੀ ਸੀ ਐਚ ਓ ਨਵਜੀਤ ਕੁਮਾਰ ਆ।
ਠੀਕ ਹੈ ਜੀ। ਕੀ ਮਾਮਲਾ ਕੀ ਹੋਇਆ ਜੀ ਇੱਥੇ ਅੱਜ ਸਿਹਤ ਕੇਂਦਰ 'ਚ ਜੀ?
ਅੱਜ ਇੱਥੇ ਮੇਰੇ ਹਸਪੀਟਲ ਕੰਮ ਮਾਮਲਾ ਇਹ ਹੋਇਆ ਕਿ ਜਦੋਂ ਮੈਂ ਸਵੇਰੇ ਡਿਊਟੀ ਪਹੁੰਚਿਆ ਤੇ ਮੈਂ ਵੇਖਿਆ ਵੀ ਕਮਰਾ ਮੇਰਾ ਉਥਲ ਪੁਥਲ ਹੋਇਆ ਪਿਆ।
ਅੱਛਾ ਜੀ। ਠੀਕ ਹੈ ਜੀ।
ਮੇਰੇ ਕਮਰੇ 'ਚ ਚੋਰੀ ਹੋਈ, ਉਹਦੇ 'ਚ ਚੋਰੀ 'ਚ ਏਸੀ ਚੋਰੀ ਹੋ ਗਿਆ, ਕੰਪਿਊਟਰ ਹੋ ਗਿਆ, ਪ੍ਰਿੰਟਰ ਚੋਰੀ ਹੋ ਗਿਆ ਮੇਰਾ, ਬੈਟਰਾ ਸੀਗਾ ਜੀ ਉੱਥੇ, ਇਨਵੇਟਰ ਬੈਟਰਾ ਉਹ ਚੋਰੀ ਹੋ ਗਿਆ, ਵੇਟਿੰਗ ਮਸ਼ੀਨ ਚੋਰੀ ਹੋ ਗਈ।
ਠੀਕ ਹੈ ਜੀ। ਅੱਛਾ ਜੀ।
ਫਿਰ ਮੈਂ ਸਾਰੀ ਪੰਚਾਇਤ ਨੂੰ ਪਹਿਲਾਂ ਮੈਂ ਗੁਰਦੁਆਰੇ ਆਵਾਜ਼ ਦਵਾਈ ਕਿ ਸਾਰੀ ਪੰਚਾਇਤ ਪਹੁੰਚੇ ਇੱਥੇ ਮੇਰੇ ਕੋਲੇ, ਅਤੇ ਪੰਚਾਇਤ ਨੇ ਸਹਿਯੋਗ ਦਿੱਤਾ, ਸਾਰੀ ਪੰਚਾਇਤ ਆਈ, ਉਹਨਾਂ ਨੂੰ ਮੌਕਾ ਵਿਖਾਇਆ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਫਿਰ ਅਸੀਂ ਜਾ ਕੇ ਪੁਲਿਸ ਥਾਣੇ ਦਰਖਾਸਤ ਲਿਖਾ ਕੇ ਆਏ ਹਾਂ ਅਤੇ ਪੁਲਿਸ ਵਾਲੇ ਆਏ ਸੀਗੇ, ਉਹਨਾਂ ਨੇ ਵੀ ਮੌਕਾ ਵੇਖਿਆ ਅਤੇ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਕੋਈ ਨਾ, ਆਪਾਂ ਜਲਦ ਤੋਂ ਜਲਦ ਲੱਭਾਂਗੇ ਇਹ ਸਮਾਨ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਸਿਹਤ ਕੇਂਦਰ 'ਤੇ ਕਿਸ ਪਦ 'ਤੇ ਕੰਮ ਕਰ ਰਹੇ ਹੋ ਜੀ?
ਮੈਂ ਸੀ ਐਚ ਓ ਦੇ ਅਹੁਦੇ 'ਤੇ ਕੰਮ ਕਰਦਾ, community health officer as a doctor.
ਠੀਕ ਠੀਕ ਹੈ ਜੀ। ਲਗਭਗ ਕਿੰਨੇ ਕੁ ਜਿਹੜਾ ਕੀਮਤ ਦੱਸੀ ਜਾ ਰਹੀ ਹੈ ਜਿਹੜਾ ਚੋਰੀ ਹੋਇਆ ਸਮਾਨ ਜੀ?
ਉਹਦੀ ਕੀਮਤ ਲੱਖ ਸਵਾ ਲੱਖ ਦੀ ਤਾਂ ਹੈਗੀ ਸੀ ਜੀ।
ਠੀਕ ਹੈ, ਟੋਟਲੀ ਜੀ।
ਹਾਂਜੀ, ਜ਼ਿਆਦਾ ਹੋਵੇ ਤਾਂ ਮੈਂ ਕੁਛ ਕਹਿ ਨਹੀਂ ਸਕਦਾ, ਕਿਉਂਕਿ ਇੱਕ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ, ਮੁਲਾਜ਼ਮ ਆਏ ਸੀ, ਉਹਨਾਂ ਨੂੰ ਵੀ ਆਪਾਂ ਸ਼ਿਕਾਇਤ ਦਰਜ ਕਰਾਤੀ, ਉੱਥੇ ਜਾ ਕੇ ਥਾਣੇ ਵੀ ਆਪਾਂ ਸ਼ਿਕਾਇਤ ਮੌਕਾ ਦੇਖ ਗਏ ਨੇ।
ਠੀਕ ਹੈ ਜੀ। ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਜੀ? ਅੱਛਾ, ਮੌ ਮੌਕਾ ਦੇਖ ਗਿਆ ਜੀ। ਠੀਕ ਹੈ ਜੀ। ਹੁਣ ਕੀ ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਜੀ ਇਹੀ ਹੈ ਕਿ ਹੁਣ ਪੰਚਾਇਤ ਨੂੰ ਵੀ ਪਤਾ ਵੀ ਬੰਦੇ ਕਿਹੜੇ ਕਿਹੜੇ ਮਾੜੇ ਹੈਗੇ ਪਿੰਡ 'ਚ, ਉਹਨਾਂ ਨੂੰ ਪੁੱਛ ਗਿੱਛ ਕੀਤੀ ਜਾਵੇ।
ਬਿਲਕੁਲ ਜੀ।
ਚਲੋ ਜਿੰਨਾ ਸਮਾਨ ਮੇਰਾ ਲੱਭਦਾ ਓਨਾ ਹੀ ਸਹੀ।
ਠੀਕ ਹੈ ਜੀ।
ਹਾਂਜੀ, ਕਿਉਂਕਿ ਉਹਨਾਂ ਦਾ ਚੋਰਾਂ ਦਾ ਗੱਲ ਇਹ ਹੈ, ਚੋਰਾਂ ਨੇ ਸਮਾਨ ਇਵੇਂ ਦਾ ਵੀ ਚੋਰੀ ਕਰ ਲਿਆ ਜਿਹੜਾ ਉਹਨਾਂ ਦੇ ਕੰਮ ਦਾ ਨਹੀਂ ਹੈਗਾ ਅਤੇ ਉਹ ਬਾਹਰ ਵਿਕਣਾ ਵੀ ਨਹੀਂ।
ਬਹੁਤ ਬਹੁਤ ਧੰਨਵਾਦ। ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਭਾਜੀ, ਕੀ ਨਾਮ ਕੀ ਹੈ ਜੀ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ।
ਠੀਕ ਹੈ ਜੀ। ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਕੀ ਹੈ ਵੀ ਡਾਕਟਰ ਸਾਹਿਬ ਆਏ, ਪੂਰੀ ਟੀਮ ਆਈ ਤੇ ਨਾ ਆ ਕੇ ਦੇਖਿਆ, ਦੋ ਤਿੰਨ ਛੁੱਟੀਆਂ ਰਹੀਆਂ।
ਅੱਛਾ ਜੀ।
ਆ ਕੇ ਦੇਖਿਆ ਵੀ ਜਦੋਂ ਦਰਵਾਜ਼ੇ ਖੋਲ੍ਹੇ ਤੇ ਸਮਾਨ ਚੋਰੀ ਹੋਇਆ ਪਿਆ ਸੀ। ਮੁੜ ਕੇ ਇਹਨਾਂ ਪਿੰਡ 'ਚ ਆਵਾਜ਼ ਦਵਾਈ, ਸਾਰੇ ਜਿੰਨੇ ਪਤਵੰਤੇ ਆ ਪਿੰਡ ਦੇ ਇੱਥੇ ਪਹੁੰਚੇ ਆ ਤੇ ਇਹਨਾਂ ਸਾਰਿਆਂ ਨੇ ਆ ਕੇ ਤੇ ਇਹਨਾਂ ਦੀ ਸਹਾਇਤਾ ਨਾਲ ਥਾਣੇ ਗਏ ਆ ਤੇ ਉੱਥੇ ਜਾ ਕੇ ਦਰਖਾਸਤ ਦਿੱਤੀ ਲਿਖਤੀ ਰੂਪ 'ਚ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਨੁਕਸਾਨ ਕਿੰਨਾ ਕੁ ਦੱਸਿਆ ਜਾ ਰਿਹਾ ਜੀ?
ਨੁਕਸਾਨ ਇਹੋ ਹੀ ਡੇਢ ਲੱਖ ਦੇ ਅੰਦਰ ਮਾਰੀ ਹੈ।
ਠੀਕ ਹੈ ਜੀ। ਹੁਣ ਕੀ ਮੰਗ ਕੀ ਕਰਦੇ ਹੋ ਜੀ?
ਮੰਗ ਬਸ ਇਨਸਾਫ ਹੀ ਹੈ, ਇਹਨਾਂ ਦੇ ਜਿਹੜੇ ਇਸ ਤਰ੍ਹਾਂ ਦੇ ਬੰਦੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਹਸਪੀਟਲ ਦੀ ਚੀਜ਼ ਜਿਹੜੀ ਹੈ ਵਾਰ-ਵਾਰ ਤਾਂ ਬਣਦੀ ਨਹੀਂ ਜੀ।
ਠੀਕ ਹੈ ਜੀ। ਬਿਲਕੁਲ ਜੀ।
ਤੇ ਚਲੋ ਇਹ ਵ- ਬਿਲਕੁਲ ਜੀ, ਲੋਕ ਇੱਥੇ ਦਵਾਈਆਂ ਲੈਣ ਆਉਂਦੇ ਆ, ਜਿਹੜਾ ਲੱਗ ਵੱਖ-ਵੱਖ ਪਿੰਡਾਂ ਤੋਂ ਵੀ ਲੋਕ ਇੱਥੇ ਆ ਕੇ ਦਵਾਈ ਲੈਂਦੇ ਆ।
ਲੋਕਾਂ ਦੀ ਸਹੂਲਤ ਵਾਸਤੇ ਸੀਗੀ। ਅੱਛਾ ਜੀ।
ਜਿਹੜੇ ਇੱਥੋਂ ਦੇ ਇੰਚਾਰਜ ਡਾਕਟਰ ਸਾਹਿਬ ਆ, ਬੜੇ ਵਧੀਆ ਬੰਦੇ ਆ, ਲੋਕਾਂ ਦਾ ਬਹੁਤ ਫਾਇਦਾ ਕਰਦੇ ਆ, ਭਲਾ ਕਰਦੇ ਲੋਕਾਂ ਦਾ।
ਠੀਕ ਹੈ। ਦੱਸਿਆ ਜਾ ਰਿਹਾ ਡਾਕਟਰ ਨੇ ਕੁਛ ਆਪਦੇ ਵੱਲੋਂ ਸੇਵਾ ਕੀਤੀ ਸੀ।
ਬਿਲਕੁਲ ਜੀ, ਉਹਨੇ ਕੋਲੋਂ ਵੀ ਆਪਦੇ ਖਰਚਾ ਕਰਕੇ, ਵੇਖੋ ਜੀ, ਜਿੱਥੇ ਕੋਈ ਬੰਦਾ ਬਹਿੰਦਾ ਵਾ, ਉੱਥੇ ਰੂਟੀਨ 'ਚ ਡਿਊਟੀ ਦੇ ਰਿਹਾ, ਉਹ ਆਪਦੇ ਫਾਇਦੇ ਵਾਸਤੇ ਆਪਦੇ ਕੋਲੋਂ ਵੀ ਪੈਸੇ ਲਾ ਲਾ ਦਿੰਦਾ ਜੀ।
ਹਾਂਜੀ। ਬਿਲਕੁਲ।
ਹਾਂਜੀ।
ਠੀਕ ਹੈ, ਧੰਨਵਾਦ।
ਇੱਥੇ ਨਾ ਦੋ ਤਿੰਨ ਛੁੱਟੀਆਂ ਸੀਗੀਆਂ, ਹਸਪਤਾਲ 'ਚ ਚੋਰੀ ਹੋਈ ਹੈ।
ਠੀਕ ਹੈ ਜੀ।
ਸਾਨੂੰ ਪਤਾ ਲੱਗਾ, ਅਸੀਂ ਮੌਕਾ ਵੇਖਣ ਆਏ ਹਾਂ ਅੱਜ।
ਠੀਕ ਹੈ ਜੀ।
ਮੌਕਾ ਵੇਖ ਲਿਆ ਏ, ਡਾਕਟਰ ਸਾਹਿਬ ਨੂੰ ਕਹਿਦਾ ਵੀ ਐਪਲੀਕੇਸ਼ਨ ਦੇ ਦਿਓ।
ਠੀਕ ਹੈ ਜੀ।
ਜਿਹੜੀ ਬਣਦੀ ਕਾਰਵਾਈ ਕਰਦੇ ਨੇ।
ਠੀਕ ਹੈ। ਲਗਭਗ ਕਿੰਨੇ ਕੁ ਕਿੰਨੇ ਕੁ ਕੀਮਤ ਦਾ ਸਮਾਨ ਹੈ ਜੀ ਜਿਹੜਾ ਚੋਰੀ ਹੋਇਆ ਜੀ?
ਜਲਦੀ। ਲਗਭਗ ਡਾਕਟਰ ਸਾਹਿਬ ਦੇ ਕਹਿਣ ਦੇ ਮੁਤਾਬਕ ਸਵਾ ਕੁ ਲੱਖ ਰੁਪਏ ਦਾ ਸਮਾਨ ਹੈ।
ਠੀਕ ਹੈ ਜੀ।
ਤੇ ਨਹੀਂ, ਕੋਸ਼ਿਸ਼ ਕਰਾਂਗੇ ਜਲਦੀ ਚੋਰਾਂ ਨੂੰ ਫੜ ਕੇ ਮਾਮਲਾ ਟ੍ਰੇਸ ਕਰਨ ਦੀ।
ਠੀਕ, ਮ, ਸ਼ਿਕਾਇਤ ਦਰਜ ਕਰ ਲਈ ਗਈ ਜੀ?
ਸ਼ਿਕਾਇਤ ਡਾਕਟਰ ਸਾਹਿਬ ਨੇ ਐਪਲੀਕੇਸ਼ਨ ਦੇਣੀ ਹੈ ਜੇ ਦਿੰਦੇ ਆ ਤੇ ਕਰ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਸਰ।